ना कहूँ अब की, ना कहूँ तब की, अगर गुरु गोबिंद सिंह ना होते तो सुन्नत होती सबकी। सवा लाख से एक लड़ाऊं, तबे गोबिंद सिंह नाम कहाऊं। चिड़ियों से मैं बाज लड़ाऊं, तबे गोबिंद सिंह नाम कहाऊं। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਜਿੱਦਾਂ ਤੁਹਾਨੂੰ ਪਤਾ ਵੀ ਸ਼ਹੀਦੀ ਦਿਹਾੜੇ ਚੱਲ ਰਹੇ ਹੈ, ਤਾਂ ਚਮਕੌਰ ਦੀ ਗੜ੍ਹੀ ਦੇ ਵਿੱਚ ਵੱਡੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਤੇ ਸਰਹੰਦ ਦੇ ਵਿੱਚ ਛੋਟੇ ਸਾਹਿਬਜ਼ਾਦੇ ਦੀ ਸ਼ਹੀਦੀ ਤੇ ਇਸ ਪੂਰੇ ਸਾਕੇ ਨੂੰ ਲੈ ਕੇ ਜੋ ਮੇਰੀਆਂ ਭਾਵਨਾਵਾਂ ਹੈਗੀਆਂ, ਇੱਕ ਸਿੱਖ ਹੋਣ ਦੇ ਨਾਤੇ ਤੇ ਇੱਕ ਮਾਂ ਹੋਣ ਦੇ ਨਾਤੇ, ਜੋ ਮੈਂ ਉਹਨਾਂ ਚੀਜ਼ਾਂ ਨੂੰ ਸੋਚ-ਸੋਚ ਕੇ ਫੀਲ ਕਰਦੀ ਹਾਂ, ਉਹ ਅੱਜ ਮੈਂ ਸਾਧ ਸੰਗਤ ਦੇ ਮੂਹਰੇ ਰੱਖਣਾ ਚਾਹੂੰਗੀ। ਜੇ ਕੁਝ ਦੱਸਣ ਦੇ ਵਿੱਚ ਗਲਤੀ ਹੋ ਜਾਏ, ਮੈਂ ਇੱਕ ਨਿਮਾਣਾ ਜਿਹਾ ਬੰਦਾ ਹੈਗਾ, ਤਾਂ ਪਹਿਲਾਂ ਹੀ ਹੱਥ ਜੋੜ ਕੇ ਮਾਫੀ ਹੈ। ਤਾਂ ਮੈਂ ਸੋਚਦੀ ਹਾਂ ਵੀ ਗੁਰੂ ਪਾਤਸ਼ਾਹ ਨੂੰ ਖਾਲਸੇ ਨਾਲ, ਆਪਣੇ ਸਿੰਘਾਂ ਨਾਲ ਕਿੰਨਾ ਕੁ ਪਿਆਰ ਹੋਊਗਾ। ਇੰਨਾ ਪਿਆਰ ਕਿੱਦਾਂ ਕੋਈ ਕਿਸੇ ਨਾਲ ਕਰ ਸਕਦਾ ਹੈ ਵੀ ਜਿਹਦੇ ਮੂਹਰੇ ਆਪਣੇ ਪੁੱਤਰਾਂ ਦਾ, ਆਪਣੀ ਮਾਂ ਦਾ ਮੋਹ ਵੀ ਘੱਟ ਪੈ ਗਿਆ। ਚਮਕੌਰ ਦੀ ਗੜ੍ਹੀ ਦੇ ਵਿੱਚ ਜਦੋਂ ਵੱਡੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਹੋਈ ਤੇ ਭਾਈ ਦਇਆ ਸਿੰਘ ਜੀ ਗੁਰੂ ਸਾਹਿਬ ਦੇ ਨਾਲ ਸੀ, ਤਾਂ ਜਦੋਂ ਲੰਘ ਕੇ ਜਾ ਰਹੇ ਸੀ ਤਾਂ ਉਹਨਾਂ ਨੇ ਬਾਬਾ ਅਜੀਤ ਸਿੰਘ ਤੇ ਬਾਬਾ ਜੁਝਾਰ ਸਿੰਘ ਨੂੰ ਦੇਖਿਆ ਤੇ ਕਹਿੰਦੇ ਵੀ ਆਪਾਂ ਇਹਨਾਂ ਦੇ ਮੂੰਹ ਤੇ ਨਾ ਕੱਪੜਾ ਪਾ ਦਿੰਦੇ ਹੈਗੇ ਆ। ਤੇ ਗੁਰੂ ਗੋਬਿੰਦ ਸਿੰਘ ਜੀ ਦਾ ਅੱਗੋਂ ਜਵਾਬ ਇਹ ਸੀ, ਜੇ ਕੱਪੜਾ ਪਾਣਾ ਨਾ ਤਾਂ ਸਾਰਿਆਂ ਦੇ ਮੂੰਹ ਤੇ ਪਾਈਂ, ਫਰਕ ਨਾ ਕਰੀਂ, ਇਹ ਸਾਰੇ ਮੇਰੇ ਹੀ ਸਿੰਘ ਹੈਗੇ ਆ। ਤੁਸੀਂ ਮੈਂ ਇਹ ਇੱਥੋਂ ਹੀ ਸੋਚ ਕੇ ਹੈਰਾਨ ਹੋ ਜਾਂਦੀ ਵੀ ਇੰਨਾ ਆਪਣੀ ਕੌਮ ਨਾਲ ਪਿਆਰ ਗੁਰੂ ਸਾਹਿਬ ਨੂੰ, ਤੇ ਅਸੀਂ ਅੱਜ ਨਾਸ਼ੁਕਰੇ ਬਣੇ ਬੈਠੇ ਆ, ਠੀਕ ਹੈ ਨਾ? ਤਾਂ ਸੂਬਾ ਸਰਹੰਦ ਸੂਬਾ ਸਰਹੰਦ ਦੇ ਵਿੱਚ ਜਦੋਂ ਕਚਹਿਰੀ ਲੱਗੀ ਹੋਈ ਸੀ ਤੇ ਜਦੋਂ ਛੋਟੇ ਸਾਹਿਬਜ਼ਾਦਿਆਂ ਨੂੰ ਤੇ ਮਾਤਾ ਗੁਜਰੀ ਨੂੰ ਠੰਡੇ ਬੁਰਜ ਦੇ ਵਿੱਚ ਰੱਖਿਆ ਗਿਆ, ਤਾਂ ਉਹਨਾਂ ਨੂੰ ਪਹਿਲਾਂ ਦੋ ਦਿਨ ਕਚਹਿਰੀ ਦੇ ਵਿੱਚ ਪੇਸ਼ ਕੀਤਾ ਜਾਂਦਾ ਰਿਹਾ। ਤਾਂ ਪੈਰਾਂ ਤੇ ਉਹਨਾਂ ਦੇ ਜ਼ਖਮ ਸੀ ਤੁਰ ਤੁਰ ਕੇ, ਠੀਕ ਹੈ ਜੀ, ਠੰਡ ਦੇ ਨਾਲ ਉਹਨਾਂ ਦੇ ਜ਼ਖਮ ਆਕੜੇ ਪਏ। ਜਿੱਦਾਂ ਦਾ ਮੈਂ ਜੋ ਮੈਂ ਪੜ੍ਹਿਆ, ਮੈਂ ਉਸ ਹਿਸਾਬ ਨਾਲ ਦੱਸ ਰਹੀ ਹੈਗੀ ਹਾਂ ਵੀ ਫਿਰ ਵੀ ਉਹਨਾਂ ਦੇ ਵਿੱਚ ਕਿੱਡਾ ਕੁ ਹੌਸਲਾ ਸੀ, ਕਿੱਡੀ ਕੁ ਮਾਤਾ ਗੁਜਰ ਕੌਰ ਦੀ ਪਰਵਰਿਸ਼ ਸੀ ਵੀ ਫਿਰ ਕਚਹਿਰੀ ਦੇ ਵਿੱਚ ਜਾ ਕੇ ਉਹ ਜੈਕਾਰੇ ਲਾ ਰਹੇ ਆ, ਠੀਕ ਹੈ। ਤੇ ਸੂਬਾ ਸਰਹੰਦ ਨੂੰ ਕਿੱਡਾ ਕੁ ਡਰ ਹੋਊਗਾ ਛੋਟੇ ਛੋਟੇ ਬੱਚਿਆਂ ਤੋਂ ਵੀ ਜਿਹੜਾ ਉਹਨਾਂ ਨੂੰ ਕਹਿ ਰਿਹਾ ਵੀ ਤੁਸੀਂ ਧਰਮ ਪਰਿਵਰਤਨ ਕਰ ਲਓ, ਨਹੀਂ ਤੇ ਤੁਹਾਨੂੰ ਮਾਰ ਦੇਵਾਂਗੇ, ਠੀਕ ਹੈ। ਤੇ ਦੋਨਾਂ ਭਰਾਵਾਂ ਦੇ ਵਿੱਚ ਕਿੰਨਾ ਬੌਂਡ ਸੀ, ਕਿੰਨਾ ਕੁ ਅਟੈਚਮੈਂਟ ਸੀ। ਸੋਚੋ ਜੇ ਦੋਨਾਂ ਚੋਂ ਇੱਕ ਵੀ ਡੋਲ ਜਾਂਦਾ ਤੇ ਅੱਜ ਆਪਣੇ ਪੰਜਾਬ ਨਹੀਂ ਹੋਣਾ ਸੀ ਤੇ ਇਤਿਹਾਸ ਕੁਛ ਹੀ ਹੋਰ ਹੀ ਹੋਣਾ ਸੀ। ਤੇ ਮਾਤਾ ਗੁਜਰ ਕੌਰ ਦੀ ਪਰਵਰਿਸ਼ ਦੇਖੋ ਕਿੱਦਾਂ ਦੀ ਸੀ ਵੀ ਇੰਨਾ ਕੁਝ ਹੋਣ ਦੇ ਬਾਵਜੂਦ ਵੀ ਛੋਟੇ ਛੋਟੇ ਬਾਲ, ਸੱਤ ਸਾਲ ਦੇ, ਨੌਂ ਸਾਲ ਦੇ, ਬਿਲਕੁਲ ਅਡੋਲ ਰਹੇ ਤੇ ਬਿਲਕੁਲ ਹੱਸ ਹੱਸ ਕੇ ਨਾ ਸ਼ਹੀਦੀ ਪਾ ਗਏ। ਉਹ ਸੋਚ ਕੇ ਮੈਨੂੰ ਆਂਦਾ ਹੈਗਾ ਵੀ ਕਿ ਉਸ ਟਾਈਮ ਉਹਨਾਂ ਦੇ ਮਨ 'ਚ ਕੀ ਰਿਹਾ ਹੋਏਗਾ? ਉਹਨਾਂ ਨੂੰ ਡਰ ਨਹੀਂ ਲੱਗਿਆ ਹੋਊਗਾ? ਉਹ ਚਾਹੁੰਦੇ ਤੇ ਆਪਣਾ ਫੈਸਲਾ ਬਦਲ ਵੀ ਸਕਦੇ ਸੀ ਨਾ, ਉਹਨਾਂ ਦੀਆਂ ਗੱਲਾਂ, ਸੂਬਾ ਸਰਹੰਦ ਦੀ ਗੱਲਾਂ ਮੰਨ ਵੀ ਸਕਦੇ ਸੀ ਨਾ। ਬਟ ਇੱਕ ਅਡੋਲ ਮਨ, ਇੱਕ ਚੰਗੀ ਪਰਵਰਿਸ਼ ਮਾਤਾ ਗੁਜਰ ਕੌਰ ਦੀ। ਤੇ ਜਿੱਥੇ ਤੱਕ ਮੈਂ ਪੜ੍ਹਿਆ, ਕਹਿੰਦੇ ਵੀ ਸਾਨੂੰ ਵੀ ਉਹਨਾਂ ਨੂੰ ਪਹਿਲਾ ਜਿਹੜਾ ਸ਼ਬਦ ਹੈ ਨਾ, ਉਹ ਸ਼ਹੀਦ ਹੀ ਸਿਖਾਇਆ ਗਿਆ ਸੀ। ਤਾਂ ਦਾਦੀ ਦੇ ਦਿਲ ਤੇ ਕੀ ਬੀਤੀ ਹੋਏਗੀ ਜਦੋਂ ਨਿੱਕੇ ਨਿੱਕੇ ਬਾਲ, ਮਤਲਬ ਸੋਚ ਕੇ ਅੰਦਰੋਂ ਲੂੰ ਕੰਡੇ ਖੜੇ ਹੁੰਦੇ ਆ ਵੀ ਕੀ ਬੀਤੀ ਹੋਏਗੀ ਜਦੋਂ ਨਿੱਕੇ ਨਿੱਕੇ ਬਾਲ ਉਹਨਾਂ ਦੇ ਸ਼ਹੀਦੀ ਪਾ ਗਏ, ਤੇ ਕਿੰਨਾ ਕੁ ਡਰ ਹੋਊਗਾ, ਕਿੰਨੀ ਕੁ ਨਫ਼ਰਤ ਹੋਊਗੀ ਸੂਬਾ ਸਰਹੰਦ ਨੂੰ, ਜਿਹੜੇ ਛੋਟੇ ਛੋਟੇ ਬੱਚਿਆਂ ਤੇ ਉਹਨੂੰ ਤਰਸ ਨਹੀਂ ਆਇਆ। ਤੇ ਸੁੱਚਾ ਨੰਦ ਨੂੰ ਜਿਹਨੇ ਗਲਤ ਵਰਡ, ਗਲਤ ਚੀਜ਼ ਕਹੀ ਵੀ ਸੱਪ ਦੇ ਬੱਚੇ ਸੱਪ ਹੀ ਹੁੰਦੇ ਆ, ਉਹਨੂੰ ਕਿੰਨੀ ਕੁ ਨਫ਼ਰਤ ਹੋਊਗੀ ਗੁਰੂ ਸਾਹਿਬ ਨਾਲ ਤੇ ਨਿੱਕੇ ਨਿੱਕੇ ਬਾਲਾਂ ਦੇ ਨਾਲ, ਮੈਂ ਇਹ ਸੋਚਦੀ ਹਾਂ। ਤੇ ਟੋਡਰਮਲ ਨੂੰ ਕਿੰਨਾ ਕੁ ਕਿੰਨੀ ਕੁ ਸ਼ਰਧਾ ਭਾਵਨਾ ਹੋਊਗੀ ਵੀ ਜਿਨ ਜਿਹੜੀਆਂ ਉਹਨੇ ਅਠੱਤਰ ਹਜ਼ਾਰ ਸੋਨੇ ਦੀਆਂ ਮੋਹਰਾਂ ਵਿਛਾ ਕੇ ਉਹ ਚਾਰ ਗਜ ਧਰਤੀ ਖਰੀਦੀ। ਤੇ ਮੋਤੀ ਰਾਮ ਮਹਿਰਾ ਨੂੰ ਪਤਾ ਸੀ ਵੀ ਦੁੱਧ ਪਿਲਾਉਣ ਦਾ ਨਤੀਜਾ ਕੀ ਹੋ ਸਕਦਾ ਹੈ, ਉਹ ਜਾਣਦੇ ਹੋਏ ਵੀ ਉਹਨੇ ਆਪਣੇ ਘਰ ਦਾ ਸੋਨਾ, ਪੈਸਾ, ਘਰ ਵੇਚ ਵੱਟ ਕੇ ਉੱਥੇ ਜਿਹੜੇ ਸਿਪਾਹੀ ਹੁੰਦੇ ਸੀ ਉਹਨਾਂ ਨੂੰ ਦੇ ਕੇ ਤਾਂ ਠੰਡੀਆਂ ਰਾਤਾਂ ਦੇ ਵਿੱਚ ਠੰਡੇ ਬੁਰਜ ਦੇ ਵਿੱਚ ਸਾਹਿਬਜ਼ਾਦਿਆਂ ਦੇ ਕੋਲ ਦੁੱਧ ਪਹੁੰਚਾਇਆ। ਇੱਕ ਪਾਸੇ ਸੁੱਚਾ ਨੰਦ ਦੀ ਨਫ਼ਰਤ ਹੈ ਤੇ ਇੱਕ ਪਾਸੇ ਮੋਤੀ ਰਾਮ ਮਹਿਰਾ ਦਾ ਪਿਆਰ ਹੈ, ਟੋਡਰਮਲ ਦੀ ਸ਼ਰਧਾ ਹੈ। ਤਾਂ ਮੋਤੀ ਰਾਮ ਮਹਿਰਾ ਨੂੰ ਕੀ ਮਿਲਿਆ? ਉਹਨੂੰ ਦੁੱਧ ਪਿਲਾਉਣ ਦੇ ਬਦਲੇ ਉਹਦਾ ਪੂਰਾ ਪਰਿਵਾਰ ਕੋਹਲੂ ਵਿੱਚ ਪੀੜ ਦਿੱਤਾ ਗਿਆ। ਟੋਡਰਮਲ ਦੇ ਪਰਿਵਾਰ ਦੇ ਨਾਲ ਵੀ ਇਹੀ ਕੀਤਾ ਗਿਆ। ਧੰਨ ਦੀਵਾਨ ਟੋਡਰਮਲ ਜੀ, ਜਿਨ੍ਹਾਂ ਨੇ ਜਿਨ੍ਹਾਂ ਦੇ ਹਿੱਸੇ ਸੇਵਾ, ਜਿਨ੍ਹਾਂ ਨੇ ਇਹ ਸੇਵਾ ਲਈ। ਠੀਕ, ਤੋ ਮੈਂ ਹਰ ਇੱਕ ਦੀ ਉਸ ਟਾਈਮ ਦੀਆਂ ਭਾਵਨਾ ਨੂੰ ਮਹਿਸੂਸ ਕਰਨ ਦੀ ਕੋਸ਼ਿਸ਼ ਕਰ ਰਹੀ ਹਾਂ ਵੀ ਉਸ ਟਾਈਮ ਦੇ ਵਿੱਚ ਕਿਸੇ ਕਿਹਦੇ ਕਿਹਦੇ ਦੇ ਅੰਦਰ ਕੀ ਚੱਲ ਰਿਹਾ ਹੋਊਗਾ ਜਾਂ ਕੀ ਬੀਤ ਰਹੀ ਹੋਏਗੀ, ਚਾਹੇ ਉਹ ਮੋਤੀ ਰਾਮ ਮਹਿਰਾ ਹੋਵੇ, ਚਾਹੇ ਉਹ ਟੋਡਰਮਲ ਹੋਵੇ, ਤੇ ਚਾਹੇ ਛੋਟੇ ਸਾਹਿਬਜ਼ਾਦੇ ਹੋਣ, ਤੇ ਚਾਹੇ ਮੇਰਾ ਕਲਗੀਆਂ ਵਾਲਾ ਪਾਤਸ਼ਾਹ ਸਾਰਾ ਕੁਝ ਵਾਰ ਕੇ ਫਿਰ ਮਾਛੀਵਾੜੇ ਵਾਲੇ ਦੇ ਜੰਗਲਾਂ ਦੇ ਵਿੱਚ ਪਿਆ ਸ਼ੁਕਰ ਕਰ ਰਿਹਾ ਪਰਮਾਤਮਾ ਦਾ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ। ਤਾਂ ਜਦੋਂ ਮਾਤਾ ਸਾਹਿਬ ਕੌਰ ਤੇ ਮਾਤਾ ਸੁੰਦਰ ਕੌਰ ਨੂੰ ਪਤਾ ਲੱਗਦਾ ਹੈਗਾ, ਤਾਂ ਗੁਰੂ ਸਾਹਿਬ ਇਹ ਕਹਿੰਦੇ ਹੈਗੇ, ਇਨ ਪੁੱਤਰਨ ਕੇ ਸੀਸ ਪੇ ਵਾਰ ਦੀਏ ਸੁਤ ਚਾਰ, ਚਾਰ ਮੋਏ ਤੋ ਕਿਆ ਹੁਆ ਜੀਵਤ ਕਈ ਹਜ਼ਾਰ। ਤੋ ਮਤਲਬ ਕਿਸ ਤਰ੍ਹਾਂ ਆਪਣੇ ਖਾਲਸੇ ਨਾਲ, ਆਪਣੇ ਪੰਥ ਨਾਲ ਗੁਰੂ ਸਾਹਿਬ ਨੂੰ ਇੰਨਾ ਪਿਆਰ ਸੀ, ਜਿਹੜਾ ਉਹ ਪਿਓ ਤੋਂ ਲੈ ਕੇ, ਮਾਂ ਤੋਂ ਲੈ ਕੇ ਪੁੱਤਰਾਂ ਤੱਕ ਸਾਰਾ ਕੁਛ ਹੀ ਵਾਰ ਦਿੱਤਾ। ਤੇ ਅੱਜ ਅਸੀਂ ਨਾ ਸ਼ੁਕਰੇ, ਅਹਿਸਾਨ ਫਰਾਮੋਸ਼ ਹਾਂ। ਅਸੀਂ ਗੁਰੂ ਸਾਹਿਬ ਦੀ ਜਿਹੜੀਆਂ, ਮੈਂ ਵੀ ਵਿੱਚ ਹੀ, ਜੋ ਉਹਨਾਂ ਨੇ ਰਹਿਤ ਮਰਿਆਦਾ ਜਾਂ ਜੋ ਵੀ ਸਾਨੂੰ ਕਿਹਾ ਹੋਇਆ ਹੈਗਾ, ਖਾਲਸੇ ਦੇ ਜੋ ਨਿਯਮ ਹੈ, ਅਸੀਂ ਉਹਨਾਂ ਨੂੰ ਮੰਨ ਨਹੀਂ ਰਹੇ। ਤਾਂ ਮੈਂ ਇੰਨੇ ਦਿਨਾਂ ਤੋਂ ਬਸ ਮਤਲਬ ਦਸ ਬਾਰਾਂ ਦਿਨ ਹੋ ਗਏ, ਮਤਲਬ ਇਹੀ ਫੀਲ ਕਰਨ ਦੀ ਕੋਸ਼ਿਸ਼ ਕਰ ਰਹੀ ਸੀ, ਕਦੀ ਕਿਸੇ ਤਰੀਕੇ ਨਾਲ, ਕਦੀ ਕਿਸੇ ਤਰੀਕੇ ਨਾਲ, ਕਦੀ ਬਾਹਰ ਠੰਡ 'ਚ ਖੜ ਕੇ ਜਾਂ ਬਸ। ਬਾਕੀ ਸਾਧ ਸੰਗਤ ਜੀ, ਜੇ ਕੋਈ ਗਲਤੀ ਹੋ ਜੇ ਹੋ ਗਈ ਹੋਵੇ ਤਾਂ ਹੱਥ ਜੋੜ ਕੇ ਮਾਫੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।